ਤੇ 10,000 ਜਾਂ 20,000 ਰੁਪਏ ਪਰਚੀ ਰੱਖੀ ਜਾਣ, ਜਿਹਦੇ ਕਰਕੇ ਇਹਨਾਂ ਨੂੰ ਥੋੜਾ ਜਿਹਾ ਇਹ ਹੋ ਜਾਊਗਾ ਕਿ ਜਿਹੜਾ ਲੰਗਰ ਕਰਕੇ ਜਾਂਦੇ ਆ, ਜਿਹੜਾ ਜਿੱਦਾਂ ਸਫਾਈ ਕਰਕੇ ਜਾਊਗਾ, ਉਹਨੂੰ ਰਿਫੰਡ ਹੋ ਜਾਊਗੇ ਪੈਸੇ।
ਹਰ ਸਾਲ ਹਿਮਾਚਲ ਵਿੱਚ ਮਾਤਾ ਚਿੰਤਪੁਰਨੀ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਦੇਸ਼ ਤੇ ਦੁਨੀਆ ਵਿੱਚ ਲੱਖਾਂ ਹੀ ਸੰਗਤਾਂ ਹੁਸ਼ਿਆਰਪੁਰ ਹੋ ਕੇ ਚਿੰਤਪੁਰਨੀ ਪਹੁੰਚਦੀਆਂ ਨੇ। ਸੰਗਤਾਂ ਦੀ ਹਰ ਸਾਲ ਨਗਰ ਕਮੇਟੀ ਵੱਲੋਂ ਵੱਖ-ਵੱਖ ਪ੍ਰਕਾਰ ਦੇ ਸਵਾਦੀ ਖਾਣਿਆਂ ਦੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਪਰੰਤੂ ਮੇਲੇ ਤੋਂ ਬਾਅਦ ਲੰਗਰਾਂ ਦੀ ਸਮਾਪਤੀ ਮੌਕੇ ਲੰਗਰ ਕਮੇਟੀਆਂ ਵਾਲੇ ਜ਼ਰੂਰੀ ਸਮਾਨ ਲੈ ਕੇ ਵਾਪਸ ਆਪਣੇ ਪਿੰਡਾਂ ਤੇ ਸ਼ਹਿਰਾਂ ਨੂੰ ਮੁੜ ਜਾਂਦੇ ਨੇ ਤੇ ਮਨਾਹੀ ਹੋਣ ਦੇ ਬਾਵਜੂਦ ਵੀ ਕਈ ਟਨ ਪਲਾਸਟਿਕ ਅਤੇ ਡਿਸਪੋਜ਼ੇਬਲ ਸੜਕਾਂ ਉੱਪਰ ਹੀ ਜਾਂ ਖੱਡਾਂ ਵਿੱਚ ਸੁੱਟ ਜਾਂਦੇ ਨੇ, ਜਿਸ ਕਾਰਨ ਇਲਾਕੇ ਵਿੱਚ ਗੰਦੀ ਬਦਬੂ ਫੈਲ ਜਾਂਦੀ ਹੈ। ਉੱਥੇ ਹੀ ਕੋਈ ਬਿਮਾਰੀ ਫੈਲਣ ਦਾ ਡਰ ਵੀ ਬਣਿਆ ਰਹਿੰਦਾ ਹੈ।
ਗਏ ਤੇ ਇਸ ਰੋਡ ਦੇ ਉੱਪਰ ਪੂਰਾ ਮਤਲਬ ਕਿ ਇਸ ਤਰੀਕੇ ਨਾਲ ਮਾਹੌਲ ਹੋ ਜਾਂਦਾ ਸੀ ਕਿ 4-4 ਘੰਟੇ ਜਾਮ ਵੀ ਲੱਗਾ ਰਿਹਾ ਔਰ ਭਗਤਾਂ ਨੇ ਲੰਗਰ ਵੀ ਲਾਏ। ਔਰ ਲੰਗਰ ਲਾਉਣ ਤੋਂ ਬਾਅਦ ਕਈ ਜਗ੍ਹਾ ਦੇ ਉੱਪਰ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਕਚਰਾ ਸੀ ਲੰਗਰਾਂ ਦਾ, ਉਹ ਸਾਰਾ ਖਾਈਆਂ ਦੇ ਵਿੱਚ ਸੁੱਟ ਕੇ ਚਲੇ ਗਏ ਆ, ਜਿਹੜਾ ਕਿ ਸਾਡਾ ਜਿਹੜਾ ਵਾਤਾਵਰਨ ਆ, ਉਹਦੇ ਲਈ ਬਹੁਤ ਹੀ ਸਾਡੇ ਲਈ ਨੁਕਸਾਨ ਵਾਲੀ ਗੱਲ ਹੈਗੀ ਆ। ਮੋਰਓਵਰ ਜਿਹੜਾ ਕਿ ਕਚਰਾ ਹੈਗਾ ਆ, ਗਾਈਆਂ ਵੀ ਖਾ ਰਹੀਆਂ ਆ। ਕੋਈ ਪਰਸੋਂ ਸਾਡੇ ਇੱਥੇ ਚੌਹਾਲ ਰੋਡ ਦੇ ਉੱਪਰ ਹੀ ਮੰਗੂਵਾਲ ਦੇ ਕੋਲ ਦੋ ਗਾਈਆਂ ਅਫਾਰਾ ਪੈਣ ਦੇ ਨਾਲ ਮਰ ਗਈਆਂ, ਜਿਹੜਾ ਕਿ ਇੱਕ ਸਾਡਾ ਮਤਲਬ ਗਊ ਧਨ ਹੈ, ਉਹ ਵੀ ਇਹਨੂੰ ਖਾ ਕੇ ਮਰ ਰਿਹਾ। ਜਿਹੜੇ ਬੰਦਰ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ ਆ। ਤੇ ਇਹ ਸਾਰਾ ਇਸ ਰੋਡ ਦਾ ਇਸ ਟਾਈਮ ਤੇ ਨਜ਼ਾਰਾ। ਅਸੀਂ ਆਪਣੀ ਜਿਹੜੀ ਸੰਸਥਾ, ਦੋਨਾਂ ਸੰਸਥਾ, ਅਸੀਂ ਸਵੇਰ ਦੇ ਹੀ ਇਸ ਸਫਾਈ ਮਿਸ਼ਨ ਤੇ ਲੱਗੇ ਹੈਗੇ ਆ। ਅਸੀਂ ਸਵੇਰੇ ਅੱਜ ਇੱਥੋਂ ਚੌਹਾਲ ਤੋਂ ਸੇਵਾ ਦਾ ਕੰਮ ਸ਼ੁਰੂ ਕੀਤਾ ਸੀਗਾ ਔਰ ਅਸੀਂ ਮੰਗੂਵਾਲ ਤੱਕ ਇਹ ਸੇਵਾ ਕਰਕੇ ਆਏ ਹਾਂ ਔਰ ਟਰਾਲੀਆਂ ਦੇ ਵਿੱਚ ਕਚਰਾ ਭਰ ਕੇ ਲੈ ਕੇ ਆਏ ਹਾਂ। ਹੁਣ ਅਸੀਂ ਕਚਰਾ ਇੱਥੇ ਡੰਪ ਕਰ ਰਹੇ ਹਾਂ।
ਜੀ, ਕਿੰਨੀਆਂ ਟੀਮਾਂ ਸ਼ਰਮਾ ਜੀ ਲੱਗੀਆਂ ਤੁਹਾਡੇ ਨਾਲ?
ਸਾਡੀਆਂ ਮਤਲਬ ਤਿੰਨ ਟੀਮਾਂ ਟੋਟਲ ਬਣੀਆਂ ਹੈਗੀਆਂ।
ਤੇ 10,000 ਜਾਂ 20,000 ਰੁਪਏ ਪਰਚੀ ਰੱਖੀ ਜਾਣ, ਜਿਹਦੇ ਕਰਕੇ ਇਹਨਾਂ ਨੂੰ ਥੋੜਾ ਜਿਹਾ ਇਹ ਹੋ ਜਾਊਗਾ ਕਿ ਜਿਹੜਾ ਲੰਗਰ ਕਰਕੇ ਜਾਂਦੇ ਆ, ਜਿਹੜਾ ਜਿੱਦਾਂ ਸਫਾਈ ਕਰਕੇ ਜਾਊਗਾ, ਉਹਨੂੰ ਰਿਫੰਡ ਹੋ ਜਾਊਗੇ ਪੈਸੇ। ਪਰ ਪ੍ਰਸ਼ਾਸਨ ਕਹਿੰਦਾ ਜੀ, ਪ੍ਰਸ਼ਾਸਨ ਦੇ ਵਿੱਚ ਹੀ ਇਹਦੇ ਜਿਹੜੇ ਲੰਗਰ ਕਮੇਟੀਆਂ ਸੀ, ਇਹਨਾਂ ਨੇ ਮੁੱਦਾ ਚੱਕਿਆ ਜੀ, ਨਹੀਂ ਜੀ, ਇਹ ਧਾਰਮਿਕ ਆਸਥਾ ਨੂੰ ਠੇਸ ਹੈਗੀ ਹੈ ਤੇ ਅਸੀਂ ਇਸ ਕਰਕੇ ਅਸੀਂ ਇਹ ਪਰਚੀ ਨਹੀਂ ਦੇ ਸਕਦੇ। ਪਰ ਇਹ ਠੇਸ ਨਹੀਂ ਹੈ ਜਿਹੜਾ ਅਸੀਂ ਕੂੜਾ ਸੁੱਟ ਕੇ ਜਾਂਦੇ ਹਾਂ, ਜਿਹੜਾ ਇਹ ਜਾਨਵਰ ਖਾਂਦੇ, ਇਹ ਠੇਸ ਨਹੀਂ ਹੈ? ਜਿਹੜੇ ਇਹ ਜਾਨਵਰ ਮਰ ਰਹੇ ਆ, ਸੜਕਾਂ ਤੇ ਮਰ ਰਹੇ ਆ, ਪੋਲੂਸ਼ਨ ਫੈਲਾ ਰਹੇ ਆ। ਔਰ ਉਸ ਤੋਂ ਬਾਅਦ ਤੁਸੀਂ ਇੱਥੇ ਜਾ ਕੇ ਖਾਈਆਂ ਜਾ ਕੇ ਦੇਖੋ, ਜੰਗਲੀ ਜਾਨਵਰ ਹੈ, ਲੈਪਰਡ ਹੈਗੇ ਆ, ਹੋਰ ਵੀ ਕਈ ਚੀਜ਼ਾਂ ਹੈਗੀਆਂ ਥੱਲੇ, ਜਿਸ 'ਚ ਖਾਈ 'ਚ ਉਤਰਿਆ ਨਹੀਂ ਜਾ ਸਕਦਾ। ਬਟ ਮੈਂ ਤਾਂ ਇਹੀ ਕਹਿੰਦਾ ਕਿ ਇਹਦੇ 'ਚ ਤੁਸੀਂ ਨਿਕਲੂਗੇ ਨਾ ਇੱਥੋਂ ਦੀ ਤੇ ਇੰਨੀ ਗੰਦਗੀ ਹੈ, ਗੰਦਗੀ ਦੇ ਢੇਰ ਲੱਗੇ ਹੈ, ਤੁਹਾਨੂੰ ਇੱਧਰ ਆਉਣ ਦਾ, ਤੁਸੀਂ ਆਣਾ ਹੀ ਨਹੀਂ ਇੱਧਰ। ਵੈਸੇ ਪਾਣੀ ਦਾ ਘੁੱਟ ਨਹੀਂ ਪੀ ਸਕਦੇ ਇੱਧਰ, ਵੈਸੇ ਇੰਨੀ ਗੰਦਗੀ ਹੈ। ਸਰ, ਇੱਥੇ ਆ ਕੇ ਦੇਖੋ, ਇਹ 10-12 ਦੁਕਾਨਾਂ ਹੈਗੀਆਂ, ਸਾਰੀਆਂ ਬੰਦ ਕਰਕੇ ਘਰ ਚਲ ਗਏ। ਉਹ ਕਹਿੰਦੇ ਸਮੈਲ 'ਚ ਬੈਠਿਆ ਨਹੀਂ ਜਾਂਦਾ ਪਿਆ, ਕੋਈ ਵੀ ਬੰਦਾ ਸਮੈਲ 'ਚ ਬੈਠਿਆ ਨਹੀਂ ਜਾਂਦਾ ਪਿਆ, ਸਾਰੀਆਂ ਦੁਕਾਨਾਂ ਬੰਦ ਹੈ। ਇੱਥੇ ਚਾਹ ਦਾ ਖੋਖਾ ਲੱਗਦਾ ਹੁੰਦਾ ਸੀ, ਉਹ ਵੀ ਬੰਦ ਕਰ ਗਏ। ਇੱਧਰਲਾ ਚਾਹ ਦਾ ਖੋਖਾ ਲੱਗਦਾ, ਉਹ ਵੀ ਬੰਦ ਕਰਕੇ ਗਿਆ ਆ। ਉਹਦਾ ਹੁਣ ਬੰਦਾ ਆਇਆ ਸੀ, ਉਹ ਕਹਿੰਦੇ, ਮੈਂ ਕਿਹਾ ਚਾਹ ਦਾ ਖੋਖਾ ਨਹੀਂ ਖੁੱਲਿਆ, ਚਾਹ ਪੀਣੀ ਸੀ ਸਾਰਿਆਂ ਨੇ। ਉਹ ਕਹਿੰਦੇ ਜੀ ਚਾਹ ਕਿੱਥੋਂ ਪਿਲਾਈਏ ਜੀ, ਇੱਥੇ ਬਦਬੂ ਬਹੁਤ ਆਂਦੀ ਪਈ, ਇੱਥੇ ਤਾਂ ਬੰਦਾ ਨਹੀਂ ਰੁਕਦਾ ਪਿਆ, ਅਸੀਂ ਚਾਹ ਕਿੱਥੇ ਬਣਾਈਏ?
ਸਰ, ਹੋ ਸਕਦਾ, ਬਿਲਕੁਲ ਹੋ ਸਕਦਾ। ਵਿਰੋਧ ਹੋਣੇ ਨਾਲ ਵੀ ਹੋਣਾ ਸ਼ੁਰੂ ਹੋ ਗਿਆ। ਕਈ ਪਿੰਡਾਂ ਵਾਲਿਆਂ ਨੇ ਤੇ ਪਿੱਛੇ ਚੌਹਾਲ ਦੇ ਵਿੱਚ ਆਪਣੇ ਪਹਿਲਾਂ ਤਿੰਨ ਚਾਰ ਲੰਗਰ ਲੱਗਦੇ ਸੀ, ਉਹਨਾਂ ਨੂੰ ਮਨਾ ਹੀ ਕਰਤਾ ਕਿ ਇਸ ਜਗ੍ਹਾ ਤੇ ਲੰਗਰ ਨਹੀਂ ਲਗਾਣੇ ਹੈਗੇ ਆ, ਅੱਗੇ ਲਗਾਓ, ਜਿੱਥੇ ਮਰਜ਼ੀ ਲਾਓ। ਸਾਡੇ ਘਰਾਂ ਦੇ ਮੂਹਰੇ ਲੰਗਰ ਲਗਾਣੇ, ਪਿੱਛੇ ਵੀ ਕੂੜਾ ਸੁੱਟ ਗਏ ਹੈ, ਗੰਦ ਪਾ ਗਏ ਹੈ, ਉਹ ਆ ਗਏ ਹੈ, ਕਿਉਂਕਿ ਹਰ ਬੰਦਾ ਵਿਰੋਧ ਦਾ ਸਾਹਮਣਾ ਕਰਦਾ ਪਿਆ ਔਰ ਆਉਣ ਵਾਲਾ ਹੋਣਾ ਹੀ ਇਦਾਂ ਹੀ ਹੈ ਜੀ ਕਿ ਸਭ ਨਾਲ ਜ਼ਿਆਦਾ ਵਿਰੋਧ ਕਰਨਾ ਉਹਨਾਂ ਨੇ ਪਿੰਡਾਂ ਵਾਲਿਆਂ ਨੇ ਹੀ ਹੈ, ਕਿਉਂਕਿ ਪਿੰਡਾਂ ਵਾਲਿਆਂ ਨੂੰ ਦਿੱਕਤ ਆਉਂਦੀ ਵੀ, ਹੋਰ ਕਿਸੇ ਨੂੰ ਦਿੱਕਤ ਨਹੀਂ ਆ ਰਹੀ ਹੈ, ਕਿਉਂਕਿ ਜਿਹੜਾ ਵੀ ਜਾਨਵਰ ਵੀ ਆਉਂਦੇ ਪਏ ਆ, ਸਾਰੇ ਇੱਥੇ ਇਕੱਠੇ ਹੋ ਰਹੇ ਆ। ਜਿੱਥੇ ਕੂੜਾ ਹੋਊਗਾ, ਉੱਥੇ ਜਾਨਵਰ ਇਕੱਠੇ ਹੋਣੇ ਆ ਔਰ ਜਾਨਵਰ ਵੀ ਕਿਹੜੇ ਫਿਰ ਬਾਅਦ ਚ ਉਹ ਸੜਕਾਂ 'ਚ ਆ ਜਾਂਦੇ ਆ, ਐਕਸੀਡੈਂਟ ਦੇ ਕਾਰਨ ਬਣਦੇ ਆ। ਕਈ ਗੱਡੀਆਂ ਡੈਮੇਜ ਹੁੰਦੀਆਂ ਵਾ, ਕੋਈ ਐਕਸੀਡੈਂਟ ਹੋ ਜਾਂਦੇ, ਸਕੂਟਰ। ਕੱਲ ਤਾਂ ਮੇਰੇ ਸਾਹਮਣੇ ਸੀ, ਇੱਕਦਮ ਜਾਨਵਰ ਉੱਧਰ ਕੂੜਾ ਸੀ ਚੱਕਦੇ ਪਏ ਸੀ, ਜਾਨਵਰ ਨੱਠਾ ਤੇ ਐਕਸੀਡੈਂਟ ਹੋ ਗਿਆ। ਅਸੀਂ ਉਹਨਾਂ ਨੂੰ ਚੱਕਿਆ, ਪਾਣੀ ਪੂਣੀ ਪਿਲਾਇਆ। ਇਦਾਂ ਹੁੰਦਾ ਰਹਿੰਦਾ ਵਾ, ਅਸੀਂ ਰੋਜ਼ ਦੇਖੀਦਾ।
ਹੁਣ ਤੁਸੀਂ ਆਪ ਸਾਫ਼ ਕਰ ਰਹੇ ਹੋ?
ਆਪ ਹੀ ਸਾਫ਼ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਸਵੇਰ ਦਾ ਹੈ, ਕੰਮ ਕੋਈ ਨਹੀਂ ਕੀਤਾ, ਪਹਿਲਾਂ ਸਾਫ਼ ਸਫਾਈ ਕੀਤੀ, ਫੇਰ ਕੰਮ ਕੀਤਾ।
ਤੇ ਲੰਗਰ ਕਮੇਟੀਆਂ ਵਾਲੇ ਨਹੀਂ ਕਰਕੇ ਜਾਂਦੇ?
ਕਮੇਟੀ ਵਾਲੇ ਆਂਦੇ ਨਹੀਂ। ਉਹ ਇੱਕ ਦੋ ਵਾਰੀ ਆਏ ਆ, ਹੁਣ ਗੰਦ ਪੈ ਗਿਆ ਆ, ਹੁਣ ਕੋਈ ਆਇਆ ਨਹੀਂ।
ਨਹੀਂ, ਜਿਹੜੇ ਲੰਗਰ ਲਾਉਂਦੇ ਆ ਉਹ ਨਹੀਂ ਸਫਾਈ ਕਰਕੇ ਜਾਂਦੇ?
ਉਹ ਤਾਂ ਆਪਣਾ ਮਾੜਾ ਮੋਟਾ ਸਾਫ਼ ਸਫਾਈ ਕਰਕੇ ਚਲੇ ਗਏ, ਬਾਕੀ ਹੋਰ ਲੰਗਰ ਲੱਗੇ, ਉਸ ਤੋਂ ਬਾਅਦ ਉਹਦਾ ਗੰਦ ਪੈ ਗਿਆ।
ਉਹੀ ਅੱਗ ਲਾਈ ਜਾ ਰਹੇ ਆ?
ਹਾਂਜੀ।
ਕੀ ਮੰਗ, ਕੋਈ ਅਪੀਲ ਕੀ ਕਰ?
ਮੰਗ ਕੀ, ਸਾਫ਼ ਸਫਾਈਆ ਕੀਤਾ ਜਾਵੇ, ਬਸ ਇਹੀ ਹੈ।
ਤੇ ਕੋਈ ਕੰਮ ਤੇ ਵੀ ਅਸਰ ਪੈਂਦਾ
ਕੰਮ ਤੇ ਤਾਂ ਪੈਂਦਾ, ਗਾਹਕ ਆਂਦਾ ਨਹੀਂ ਕੋਈ ਵੀ, ਸਮੈਲ ਪਈ ਹੋ ਇੱਥੇ। ਹਾਂਜੀ।
ਕੋਈ ਮੱਖੀ ਬਹੁਤ ਵੱਧ ਗਈ ਹੈ।
ਮੱਖੀ ਤਾਂ ਬਹੁਤ ਹੈਗੀ ਆ, ਬਹਿ ਹੀ ਨਹੀਂ ਹੁੰਦਾ ਇੱਥੇ। ਬਾਹਰ ਤਾਂ ਅੰਦਰ ਪੱਖੇ ਥੱਲੇ ਬੈਠੇ ਦਾ ਮਾੜਾ ਮੋਟਾ ਸਾਹ ਹੈਗਾ ਆ, ਨਹੀਂ ਤਾਂ ਬਾਹਰ ਤਾਂ ਖੜੇ ਨਹੀਂ ਹੁੰਦਾ।
ਬਿਮਾਰੀ ਵੀ ਫੈਲ ਸਕਦੀ?
ਬਿਮਾਰੀ ਤਾਂ ਫੈਲਣੀ ਹੈ, ਦੇਖੋ ਕਿੱਦਾਂ ਗੰਦ ਪਿਆ ਉੱਧਰ।
ਹਰ ਸਾਲ ਇੱਦਾਂ ਹੀ?
ਹਰ ਸਾਲ ਇਹੀ ਹਾਲ ਆ।